ਦੇਸ਼ 'ਚ ਇੱਕ ਪਾਸੇ ਜੰਗ ਦੀਆਂ ਗੱਲਾਂ ਹੋ ਰਹੀਆਂ ਨੇ, ਦੂਜੇ ਪਾਸੇ ਮਹਾਤਮਾ ਗਾਂਧੀ ਦੇ ਜਨਮ ਦਿਨ ਤੇ ਸ਼ਾਂਤੀ ਦੀ ਅਪੀਲ ਹੋ ਰਹੀ ਹੈ। ਕਿਵੇਂ ਪੂਰੀ ਦੁਨੀਆ ਦੇ ਅੰਦਰ, ਪੰਜਾਬ 'ਚ ਤੇ ਦੇਸ਼ 'ਚ ਸ਼ਾਂਤੀ ਸਥਾਪਿਤ ਹੋਵੇ, ਕਿਵੇਂ ਜੰਗ ਨਾ ਲੱਗੇ, ਇਸ ਦੇ ਲਈ ਐਫਰਟ ਕੀਤੇ ਜਾ ਰਹੇ ਨੇ। ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਬਕਾਇਦਾ ਇਸ ਦੇ ਉੱਤੇ ਇੱਕ ਸੈਮੀਨਾਰ ਰੱਖਿਆ ਗਿਆ ਗਾ, ਜਿਹਦਾ ਨਾਂ ਗਾਂਧੀ ਪੀਸ ਐਂਡ ਗਨ। ਇਹਦੇ ਤੇ ਚਰਚਾ ਹੋਈ ਹੈ। ਸਾਡੇ ਨਾਲ ਰਾਜਵਿੰਦਰ ਬੈਂਸ ਜੋ ਇੱਥੇ ਬੋਲੇ ਨੇ, ਬੁਲਾਰੇ ਨੇ, ਔਰ ਨਾਲ Simmi Wadaich ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਸੋਚਦੇ ਨੇ ਉਹ ਜੰਗ ਦੇ ਇਸ ਮਾਹੌਲ 'ਚ ਕੀ ਰੈਲੇਵੈਂਸ ਆ ਗਾਂਧੀ ਦੀ ਔਰ ਕੀ ਰੈਲੇਵੈਂਸ ਆ ਸ਼ਾਂਤੀ ਦੀ। ਬੈਂਸ ਸਾਹਿਬ, ਇੱਕ ਮਾਹੌਲ ਪੂਰੇ ਦੇਸ਼ ਦੇ ਅੰਦਰ ਬਣ ਰਿਹਾਗਾ, ਇੱਕ ਸੈਂਟੀਮੈਂਟ ਵੀ ਹੈ, ਪਾਕਿਸਤਾਨ ਨੇ ਅਟੈਕ ਵੀ ਕੀਤਾਗਾ, ਉਹਦੇ 'ਚ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਇੰਪੋਰਟੈਂਟ ਆ ਗਾਂਧੀ ਦੇ ਉੱਤੇ ਗੱਲ ਕਰਨਾ?
ਨਹੀਂ, ਗਾਂਧੀ ਸਾਡੇ ਦੇਸ਼ ਨੂੰ ਡਿਫਾਈਨ ਕਰਦਾ ਹੈ। ਸਾਡੇ ਦੇਸ਼ ਦੇ ਸਾਰੇ ਈਥੋਸ ਗਾਂਧੀ ਤੋਂ ਆਉਂਦੇ ਨੇ ਔਰ ਜਿਹੜੇ ਦੇਸ਼ ਦੀ ਸਾਰੀ ਪੋਲਿਟਿਕਸ ਗਾਂਧੀ ਦੇ ਨਾਮ ਤੇ ਚੱਲਦੀ ਹੋਵੇ, ਉੱਥੇ ਤੁਸੀਂ ਇਲੈਕਸ਼ਨਾਂ ਲਈ ਵਾਰ ਹਿਸਟੇਰੀਆ ਕ੍ਰੀਏਟ ਕਰੋ, ਉੱਥੇ ਨੇਬਰ ਨੂੰ ਡਰਾਉਣ ਦੀ ਕੋਸ਼ਿਸ਼ ਕਰੋ, ਉੱਥੇ ਹਰ ਚੀਜ਼ ਬਿਲਕੁਲ ਸੋਲਜਰ ਦੀ ਭਾਸ਼ਾ 'ਚ ਬੋਲੋ, ਐਜ਼ if ਹਾਰ ਜਾਂ ਜਿੱਤਣ ਦਾ ਹੀ ਮਾਮਲਾ ਹੈ, ਹੋਰ ਕੋਈ ਮਾਮਲਾ ਨਹੀਂ। ਇਹ ਸਾਰਾ ਡਿਸਟਰਬਿੰਗ ਟ੍ਰੈਂਡ ਹੈ, ਕਿਉਂਕਿ ਜਿਹੜੀਆਂ ਰੀਅਲ ਪ੍ਰੋਬਲਮਸ ਹੈ ਪਾਕਿਸਤਾਨ ਦੀਆਂ ਔਰ ਪੰਜਾਬ ਪੰਜਾਬ ਦੀਆਂ ਔਰ ਹਿੰਦੁਸਤਾਨ ਦੀਆਂ, ਉਹ ਤਾਂ ਐਕਚੁਅਲੀ ਵਾਰ ਅਗੇਂਸਟ ਪਾਵਰਟੀ ਹੈ, ਉਹ ਤਾਂ ਗਰੀਬੀ ਦੇ ਖਿਲਾਫ ਲੜਨਾ ਹੈ। ਤੁਸੀਂ ਉਹ ਸਾਰੇ ਨਾਲ ਭੁੱਲ ਗਏ। ਤੁਸੀਂ ਇੰਨਾ ਵੱਡਾ ਇਸ਼ੂ ਸੀ ਦਲਿਤ ਐਕਸਪਲੋਇਟੇਸ਼ਨ, ਹਲੇ ਵੀ ਪੈਂਹਠ ਸਾਲ ਬਾਅਦ ਉਹ ਇਸ਼ੂ ਖਤਮ ਹੋ ਗਿਆ। ਤੁਸੀਂ ਮੁਸਲਮਾਨਾਂ ਨੂੰ ਮਾਰਜਨਲਾਈਜ਼ ਕਰਨ ਦਾ ਮਸਲਾ ਖਤਮ ਹੋ ਗਿਆ। ਤੁਸੀਂ ਡਾਇਰੈਕਟਲੀ ਟਿਪੀਕਲ ਜਿਹਨੂੰ ਆਪਾਂ ਕਹਿੰਦੇ ਆ ਫੈਜ਼ਿਸਟ ਸਲੋਗਨਿੰਗ ਕਿ ਜੀ ਬਸ ਹੁਣ ਦੁਸ਼ਮਣ ਨੇ ਕ੍ਰੀਏਟ ਕਰ ਲਿਆ, ਹੁਣ ਆਪਾਂ ਦੁਸ਼ਮਣ ਦੇ ਨਾਂ ਤੇ ਰਾਜ ਕਰਨਾ ਹੈ। ਬਟ I think ਇਹ ਦੋਨਾਂ ਦੀ ਗੇਮ ਹੈ, ਮੁਲਕ ਪਾਕਿਸਤਾਨ ਦੇ, ਹਿੰਦੁਸਤਾਨ ਦੀ।
ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣਦਾਗਾ ਤਾਂ ਸਿਵਲ ਸੁਸਾਇਟੀ ਦਾ ਕੀ ਰੋਲ ਹੋਣਾ ਚਾਹੀਦਾ? ਜਿਵੇਂ ਅੱਜ ਤਾਂ ਚਲੋ ਇਹ ਸੈਮੀਨਾਰ ਹੋਇਆ, ਪਰ ਪਿਛਲੇ ਦਿਨਾਂ ਤੋਂ ਲਗਾਤਾਰ ਮਾਹੌਲ ਬਣ ਰਿਹਾ ਸੀਗਾ, ਤਾਂ ਕਿਸ ਤਰ੍ਹਾਂ ਦਾ ਸਿਵਲ ਸੁਸਾਇਟੀ ਦਾ ਰੋਲ ਹੋਣਾ ਚਾਹੀਦਾ?
ਸਿਵਲ ਸੁਸਾਇਟੀ ਨੂੰ ਪਹਿਲੀ ਗੱਲ ਤਾਂ ਨਾਅਰੇਬਾਜ਼ੀ ਦੇ ਨਾਲ ਉਹ ਪੂਰੇ ਕਰਾਊਡ ਨਾਲ ਜੁੜਨਾ ਨਹੀਂ ਚਾਹੀਦਾ। ਉਹਨੂੰ ਧਿਆਨ ਨਾਲ ਕ੍ਰਿਟੀਕਲੀ ਐਨਾਲਾਈਜ਼ ਕਰਨਾ ਚਾਹੀਦਾ ਹੈ। ਉਹਨੂੰ ਸਰਕਾਰ ਦਾ ਫੇਸ ਵੈਲਿਊ ਤੇ ਕੋਈ ਵੀ ਗੱਲ ਕਰਨਾ ਸਵੀਕਾਰ ਨਹੀਂ ਕਰਨੀ ਚਾਹੀਦੀ, ਕਿਉਂਕਿ ਸਰਕਾਰਾਂ ਅਕਸਰ ਸੱਚ ਨਹੀਂ ਬੋਲਦੀਆਂ। ਔਰ ਜਿਹੜਾ ਉਹਨਾਂ ਦੇ ਆਪਰੇਸ਼ਨ ਹੈ, ਉਹਨਾਂ ਵਿੱਚ ਜੇ ਤੁਸੀਂ ਸਕਰੂਟਨਾਈਜ਼ ਕਰੋ ਥੋੜੀ ਸਮਝ ਨਾਲ ਐਂਡ ਅਵੇਲੇਬਲ ਡਾਟਾ ਨਾਲ, ਤੁਹਾਨੂੰ ਬਿਲਕੁਲ ਸਪਸ਼ਟ ਹੋ ਜਾਏਗਾ ਕਿ ਇਹਦਾ ਆਪਰੇਸ਼ਨ ਦਾ ਡੋਮੈਸਟਿਕ ਰੈਲੇਵੈਂਸ ਜ਼ਿਆਦਾ ਹੈ ਤੇ ਐਕਸਟਰਨਲ ਪਾਕਿਸਤਾਨ ਦੇ ਅਟੈਕ ਜਾਂ ਪਾਕਿਸਤਾਨ ਹਰਾਉਣਾ ਜਾਂ ਉਹੋ ਜਿਹਾ ਕੋਈ ਪਰਪਸ ਨਹੀਂ ਹੈਗਾ। ਤੇ ਇਸੇ ਤਰ੍ਹਾਂ ਇਦਾਂ ਦੀ ਚੀਜ਼ਾਂ ਅਕਸਰ ਦੋਨੋਂ ਸਰਕਾਰਾਂ ਦੀ ਸਹਿਮਤੀ ਨਾਲ ਹੁੰਦਾ ਹੈ ਔਰ ਆਪਣੇ ਲੋਕਾਂ ਨੂੰ ਬੇਵਕੂਫ ਬਣਾਉਣ ਲਈ ਇਹੋ ਜਿਹੇ ਆਪਰੇਸ਼ਨ ਕੀਤੇ ਜਾਂਦੇ ਨੇ।
ਸਾਡੇ ਨਾਲ Simmi Wadaich ਵੀ ਨੇ। ਮੈਡਮ, ਤੁਸੀਂ ਕਿਵੇਂ ਦੇਖਦੇ ਹੋ ਗਾਂਧੀ ਇਸ ਦੌਰ 'ਚ ਕਿੰਨਾ ਰੈਲੇਵੈਂਟ ਆ? ਕਿਉਂਕਿ ਗਾਂਧੀ ਨੇ ਕਿਹਾ ਸੀਗਾ ਕਿ ਜੇ ਆਈ ਫਾਰ ਆਈ, ਅਗਰ ਅੱਖ ਬਦਲੇ ਅੱਖ ਕੱਢਣੀ ਸ਼ੁਰੂ ਕਰ ਦੋਗੇ ਤਾਂ ਸਾਰਾ ਦੇਸ਼ ਅੰਨਾ ਹੋ ਜੂ, ਸਾਰੀ ਦੁਨੀਆ ਅੰਨੀ ਹੋ ਜੂਗੀ। ਇਹੋ ਜਿਹਾ ਮਾਹੌਲ ਬਣ ਰਿਹਾਗਾ ਤਾਂ ਗਾਂਧੀ ਦੀ ਰੈਲੇਵੈਂਸ ਕਿੰਨੀ ਹੈ ਇਸ ਟਾਈਮ 'ਚ?
ਅ, ਮੈਂ ਇਹ ਸਮਝਦੀ ਹਾਂ ਕਿ ਗਾਂਧੀ ਤੇ ਉਹਨਾਂ ਦੇ ਵਰਗੇ ਹੋਰ ਲੋਕ, Nelson Mandela, Martin Luther King, ਇਹ ਤਿੰਨ ਨਾਂ ਜੇ ਤੁਸੀਂ ਦੇਖੋ, ਇਹ ਆਮ ਤੌਰ ਤੇ ਸਾਰਿਆਂ ਨੂੰ ਪਤਾ ਹੈ ਤੇ ਇਹਨਾਂ ਦੀ ਰੈਲੇਵੈਂਸ ਹਮੇਸ਼ਾ ਰਹੇਗੀ, ਕਿਉਂਕਿ ਜਿਹੜੇ ਕਾਮਨ ਲੋਕ ਹੈ, ਆਮ ਆਦਮੀ ਹੈ, ਉਹ ਕਦੀ ਵੀ ਲੜਾਈ ਨਹੀਂ ਚਾਹੁੰਦਾ, ਕਿਉਂਕਿ ਡਾਇਰੈਕਟ ਇੰਪੈਕਟ ਉਹਦਾ ਲੜਾਈ ਦਾ ਉਹਦੇ ਉੱਤੇ ਹੀ ਪੈਂਦਾ ਹੈ। ਤੇ ਲੜਾਈ ਦਾ ਜਿਹੜਾ ਕਾਸਟ ਹੈ, ਪੈਸਿਆਂ ਦਾ ਹੀ ਨਹੀਂ, ਹਿਊਮਨ ਕਾਸਟ ਵੀ ਬਹੁਤ ਹੁੰਦਾ ਹੈ।
ਮੈਂ ਤੁਹਾਡਾ ਪਤਾ ਲੱਗਿਆ ਸੀ ਤੁਹਾਡੀ ਫੈਮਿਲੀ ਦੇ ਅੰਦਰ ਵੀ ਇਸ ਤਰ੍ਹਾਂ ਦਾ ਇੱਕ ਇਨਸੀਡੈਂਟ ਹੋਇਆ, ਉਹ ਜ਼ਰੂਰ ਤੁਸੀਂ ਦਰਸ਼ਕਾਂ ਨੂੰ ਦੱਸੋਗੇ ਤੇ ਲੋਕਾਂ ਨੂੰ ਪਤਾ ਲੱਗੂ ਕਿ ਜੰਗ ਦਾ ਕੀ ਮਤਲਬ ਹੁੰਦਾ।
ਜੰਗ ਦਾ ਹਿਊਮਨ ਕਾਸਟ ਬਹੁਤ ਵੱਡਾ ਹੁੰਦਾ ਹੈ। ਮੇਰੇ ਜਿਹੜੇ ਫਾਦਰ ਸੀ, ਉਹ ਮਿਸਿੰਗ ਸੀ ਉੱਨੀ ਸੌ ਇਕਹੱਤਰ ਦੀ ਲੜਾਈ 'ਚ, ਤੇ ਉਸ ਤੋਂ ਬਾਅਦ ਸਾਨੂੰ ਕਦੀ ਪਤਾ ਨਹੀਂ ਲੱਗਿਆ ਕਿ ਉਹਨਾਂ ਦਾ ਕੀ ਹੋਇਆ। ਉਹਨਾਂ ਦੇ ਨਾਲ ਹੋਰ ਕਈ ਵੀ ਲੋਕ ਇਸ ਤਰ੍ਹਾਂ ਦੇ ਸੀ ਤੇ ਇਸ ਤਰ੍ਹਾਂ ਹੀ ਪਾਕਿਸਤਾਨ ਦੇ ਸਾਈਡ ਦੇ ਵੀ ਹੁੰਦੇ ਆ। ਤੇ ਮੈਂ ਤਾਂ ਇਹ ਸਮਝਦੀ ਹਾਂ ਕਿ ਅਸੀਂ ਨੇਬਰਸ ਹਾਂ। ਜਿਸ ਤਰ੍ਹਾਂ ਅਮਰੀਕਾ ਤੇ ਕੈਨੇਡਾ ਪੀਸਫੁਲੀ ਰਹਿ ਰਹੇ ਹੈ, ਅਸੀਂ ਬਲਕਿ ਆਰਮਸ ਰੇਸ ਵਿੱਚ ਪਈਏ ਹੀ ਕਿਉਂ? ਤੇ ਆਰਮਸ ਰੇਸ ਵਿੱਚ ਪੈ ਕੇ ਸਾਨੂੰ ਕੋਈ ਫਾਇਦਾ ਨਹੀਂ। ਇਨਫੈਕਟ ਇਕੱਠੇ ਹੋ ਕੇ ਇੱਕ ਦੂਸਰੇ ਦੇ ਮਸਲੇ ਹੱਲ ਕਰਨਾ, ਆਪਣੀ ਲੋਕਾਂ ਨੂੰ ਅੱਗੇ ਲੈ ਕੇ ਜਾਣਾ, ਪੜ੍ਹਾਈ ਲਿਖਾਈ, ਹੈਲਥ, ਇਹਦੇ ਤੇ ਫੋਕਸ ਹੋਣਾ ਚਾਹੀਦਾ।
ਤੁਹਾਡੇ father ਉਦੋਂ ਕਿਹੜੇ ਫਰੰਟ ਦੇ ਉੱਤੇ ਲੜ ਰਹੇ ਸੀਗੇ?
ਹੁਸੈਨੀ ਵਾਲਾ, ਹੁਸੈਨੀ ਵਾਲਾ। ਤੇ ਤਿੰਨ ਦਸੰਬਰ ਨੂੰ ਹੀ ਪਹਿਲੇ ਦਿਨ ਜਦੋਂ ਲੜਾਈ ਹੋਈ, ਉਦੋਂ ਹੀ ਫੜੇ ਗਏ ਸੀ। ਨਾਲ ਪੰਜਾਹ ਸੋਲਜਰਸ ਮਾਰੇ ਗਏ ਸੀ, ਪੰਜਾਹ ਹੋਰ ਫੜੇ ਵੀ ਗਏ ਸੀ।
ਕੀ ਕਹਿੰਦੀ ਹੈ ਸਰਕਾਰ ਹੁਣ ਜਦੋਂ ਤੁਸੀਂ ਗੱਲ ਕਰਦੇ ਹੋ, ਸਰਕਾਰ ਕੀ ਕਹਿੰਦੀ ਹੈ?
ਸਾਡੀ ਸਰਕਾਰ ਇਹਨਾਂ ਸੋਲਜਰਸ ਨੂੰ ਭੁੱਲ ਹੀ ਜਾਂਦੀ ਆ ਆਮ ਤੌਰ ਤੇ। ਅਸੀਂ ਕਈ ਸਾਲਾਂ ਤੋਂ ਕੋਸ਼ਿਸ਼ ਤਾਂ ਕਰ ਰਹੇ ਹਾਂ, ਪਰ ਉਹਨਾਂ ਨੇ ਹੁਣ ਤੱਕ ਇੱਕ ਮਿਸਿੰਗ ਇਨ ਐਕਸ਼ਨ ਸੈੱਲ ਵੀ ਨਹੀਂ ਸ਼ੁਰੂ ਕੀਤਾ, ਜਿਸ ਤਰ੍ਹਾਂ ਕੈਨੇਡਾ ਵਿੱਚ ਹੈ, ਅਮਰੀਕਾ ਵਿੱਚ ਹੈ, ਆਸਟ੍ਰੇਲੀਆ ਵਿੱਚ ਹੈ। ਹੋ ਸਕਦਾ ਹੈ ਕਿ ਬੰਦੀ ਰੱਖੇ ਗਏ ਸੀ, ਇੱਕ ਦੋ ਚਿੱਠੀਆਂ ਵੀ ਆਈਆਂ ਸੀ ਉਹਨਾਂ ਦੀਆਂ। ਅਸੀਂ ਆਪਣੇ ਬੰਦੀ ਰੱਖੇ ਗਏ ਸੋਲਜਰਸ ਬਾਰੇ ਵੀ ਪਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਕਹਿੰਦੇ ਹਾਂ ਸਾਡੀ ਇੰਟੈਲੀਜੈਂਸ ਬਹੁਤ ਚੰਗੀ ਹੈ, ਉੱਥੇ ਜਾ ਕੇ ਟੈਰਰਿਸਟ ਕੈਂਪ ਉਡਾ ਕੇ ਆਏ ਨੇ, ਪਰ ਸਾਡੀ ਇੰਟੈਲੀਜੈਂਸ ਹੁਣ ਤੱਕ ਇਹ ਵੀ ਨਹੀਂ ਪਤਾ ਕਰ ਸਕੀ ਕਿ ਇਹਨਾਂ ਵਿੱਚੋਂ ਕਿੱਥੇ ਰੱਖੇ ਗਏ ਸੀ ਇਹ ਬੰਦੇ ਤੇ ਹੁਣ ਵੀ ਹੈ ਕਿ ਨਹੀਂ ਹੈ ਤੇ ਇਹਨਾਂ ਦਾ ਹੋਇਆ ਕੀ।
ਤੁਹਾਡੇ ਸੁਪਰੀਮ ਕੋਰਟ ਦੇ ਅੰਦਰ ਵੀ ਕੇਸ ਚੱਲ ਰਿਹਾ ਹੈਗਾ, ਉਸ ਕੇਸ ਦੇ ਅੰਦਰ ਕੁਝ ਬਣ ਰਿਹਾ ਹੈਗਾ? ਕੀ ਅਪਡੇਟ ਆ ਉਸ ਕੇਸ ਦਾ ਜਾਂ ਸੁਪਰੀਮ ਕੋਰਟ ਦਾ ਕੀ ਰਿਸਪਾਂਸ ਆ?
ਐਕਚੁਅਲੀ ਕੇਸ ਵਿੱਚ ਕੁਝ ਰਿਸਪਾਂਸ ਹੋਇਆ ਨਹੀਂ ਹੈ। ਕੇਸ ਇਹ ਚੱਲ ਰਿਹਾ ਸੀ ਕਿ ਤੁਸੀਂ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਵਿੱਚ ਲੈ ਕੇ ਜਾਓ, ਕਿਉਂਕਿ ਇਹਦਾ ਕੋਈ ਹੱਲ ਨਹੀਂ ਨਿਕਲਿਆ, ਪਰ ਹੁਣ ਤੱਕ ਗਵਰਨਮੈਂਟ ਦਾ ਤੇ ਕੋਰਟ ਦਾ ਕੋਈ ਫੈਸਲਾ ਉਸ ਉਹਦੇ ਉੱਤੇ ਨਹੀਂ ਹੋਇਆ।
ਜਦੋਂ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ ਸੁਸਾਇਟੀ ਦੇ ਅੰਦਰ ਅਕਸਰ ਤੁਸੀਂ ਇੱਕ ਵਿਚਰਦੇ ਹੋਵੋਗੇ, ਕਿਸ ਤਰ੍ਹਾਂ ਦਾ ਰਿਸਪਾਂਸ ਹੁੰਦਾ ਸੁਸਾਇਟੀ ਦਾ ਜਦੋਂ ਇਹ ਅਕਸਰ ਗੱਲ ਇੱਕ ਘੇਰੇ ਦੇ ਅੰਦਰ ਜਾਂਦੀ ਹੋਊਗੀ ਕਿ ਇਸ ਤਰ੍ਹਾਂ ਵੀ ਹੁੰਦਾ, ਜੰਗਾਂ ਦੇ ਨਾਲ ਇਸ ਤਰ੍ਹਾਂ ਹੁੰਦਾ ਹੈਗਾ, ਇੱਕ ਪਰਿਵਾਰ ਦੀ ਪੂਰੀ ਦੀ ਪੂਰੀ ਲਾਈਫ ਆ ਜਿਹੜੀ ਉਹ ਡਿਸਟਰਬ ਹੁੰਦੀ ਆ, ਤਾਂ ਲੋਕਾਂ ਦਾ ਕੀ ਰਿਸਪਾਂਸ ਹੁੰਦਾ? ਕਿਉਂਕਿ ਲੋਕ ਜੰਗ ਲਈ ਬੜੇ ਉਤਾਵਲੇ ਹੁੰਦੇ ਨੇ ਆਮ ਤੌਰ ਦੇ ਉੱਤੇ ਜਦੋਂ ਗੱਲ ਚੱਲਦੀ।
ਦੇਖੋ, ਮੈਂ ਤਾਂ ਇਹ ਦੇਖਿਆ ਕਿ ਉਹ ਲੋਕ ਉਤਾਵਲੇ ਹੁੰਦੇ ਆ ਜਿਨ੍ਹਾਂ ਨੂੰ ਕੁਝ ਖਾਸ ਜੰਗ ਬਾਰੇ ਪਤਾ ਨਹੀਂ ਹੈ। ਉਹ ਪਿੱਛੇ ਬੈਠ ਕੇ ਆਪਣੀ ਆਰਮ ਚੇਅਰ ਵਿੱਚ, ਜਿਸ ਤਰ੍ਹਾਂ ਪੋਲੀਟੀਸ਼ੀਅਨਸ ਹੁੰਦੇ ਆ, ਲੀਡਰ ਹੁੰਦੇ ਆ, ਲੀਡਰਾਂ ਨੇ ਆਪਣੀਆਂ ਕੁਰਸੀਆਂ ਤੇ ਬੈਠ ਕੇ ਜੰਗ ਦਾ ਐਲਾਨ ਕਰ ਦੇਣਾ ਹੈ, ਹਨਾ? ਟੈਰਰਿਜ਼ਮ ਤਾਂ ਕਿਤੇ ਵੀ ਦੁਨੀਆ 'ਚ ਵਾਰ ਨਾਲ ਨਹੀਂ ਖਤਮ ਹੋਈ ਹੈ, ਇਨਫੈਕਟ ਵਧੀ ਹੈ।
ਸੋ ਤੁਸੀਂ ਦੇਖਿਆ ਕਿ ਇੱਕੋ ਫੈਮਿਲੀ ਜਿਨ੍ਹਾਂ ਨੇ ਜੰਗ ਕੀ ਹੁੰਦੀ ਹੈ, ਜਿਨ੍ਹਾਂ ਨੂੰ ਡਾਇਰੈਕਟ ਜੰਗ ਦਾ ਇੱਕ ਨੁਕਸਾਨ ਹੋਇਆ, ਉਹਨਾਂ ਦੇ ਫਾਦਰ ਸਾਹਿਬ ਦਾ ਪਤਾ ਨਹੀਂ ਲੱਗਿਆ, ਮਿਸਿੰਗ ਨੇ ਜੰਗ ਤੋਂ ਬਾਅਦ ਉੱਨੀ ਸੌ ਇਕਹੱਤਰ ਤੋਂ ਬਾਅਦ ਅੱਜ ਤੱਕ। ਔਰ ਇਸ ਤਰ੍ਹਾਂ ਦੇ ਸੈਮੀਨਾਰਾਂ ਦੇ ਜ਼ਰੀਏ ਕੋਸ਼ਿਸ਼ ਹੋ ਰਹੀ ਹੈ ਚੰਡੀਗੜ੍ਹ ਵਰਗੀ ਥਾਂ ਦੇ ਉੱਤੇ ਕਿ ਜੰਗ ਦੇ ਮਾਹੌਲ ਦੇ ਉੱਤੇ ਜੋ ਗੱਲਬਾਤ ਆ, ਉਸੇ ਦੌਰ ਦੇ ਅੰਦਰ ਸ਼ਾਂਤੀ ਦੀ ਗੱਲ ਹੋਵੇ, ਕਿਉਂਕਿ ਆਮ ਤੌਰ ਤੇ ਸ਼ਾਂਤੀ ਦੇ ਇਨੀਸ਼ੀਏਟਿਵ ਹੁੰਦੇ ਨੇ, ਪਰ ਜਦੋਂ ਜੰਗ ਦੇ ਦੌਰ ਦੇ ਅੰਦਰ ਜਦੋਂ ਜੰਗ ਦੀ ਕੋਸ਼ਿਸ਼ ਹੋ ਰਹੀ ਹੋਵੇ ਵੱਖ-ਵੱਖ ਥਾਵਾਂ ਦੇ ਉੱਤੋਂ, ਉਦੋਂ ਜਦੋਂ ਸ਼ਾਂਤੀ ਦੀ ਗੱਲ ਹੁੰਦੀ ਹੈ ਤਾਂ ਬੜੀ ਇੰਪੋਰਟੈਂਟ ਆ, ਕਿਉਂਕਿ ਦੁਨੀਆ ਦੇ ਅੰਦਰ ਹਰ ਮਸਲੇ ਦਾ ਗੱਲ ਹੱਲ ਆ ਜਿਹੜਾ ਉਹ ਸ਼ਾਂਤੀ ਦੇ ਨਾਲ ਹੋਇਆ। ਦੁਨੀਆ ਦੇ ਹਰ ਮਸਲੇ ਦਾ ਹੱਲ ਡਾਇਲੌਗ ਆ, ਜੰਗ ਨਹੀਂ ਹੈਗੀ, ਹਿੰਸਾ ਨਹੀਂ ਹੈਗੀ। ਫਸਟ ਵਰਲਡ ਵਾਰ ਤੇ ਸੈਕੰਡ ਵਰਲਡ ਵਾਰ ਵੀ ਡਾਇਲੌਗ ਨਾਲ ਹੱਲ ਹੋਈ ਸੀ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, A B P Sanjha, Chandigarh.